ਪੰਜਾਬ ਅਤੇ ਪੰਜਾਬੀ ਅਕਸਰ ਹੀ ਆਪਣਾ ਇਤਿਹਾਸ ਦੁਹਰਾਉਂਦੇ ਰਹਿੰਦੇ ਆ। ਚਾਰ ਕੁ ਸਾਲ ਪਹਿਲਾਂ ਨਾ ਦਿੱਲੀ ਵਿੱਚ ਜੋ ਸਿੰਘੂ ਬਾਰਡਰ ਤੇ ਕਿਸਾਨੀ ਸੰਘਰਸ਼ ਮੋਰਚਾ ਲੱਗਾ, ਜਿਸ ਜਗ੍ਹਾ ਤੇ ਮੋਰਚਾ ਲੱਗਾ ਉਹ ਲੋਕ ਪੰਜਾਬੀਆਂ ਬਾਰੇ, ਸਿੱਖੀ ਬਾਰੇ ਬਹੁਤਾ ਨਹੀਂ ਸੀ ਜਾਣਦੇ। ਸੋ ਕੁਝ ਦਿਨਾਂ ਬਾਅਦ ਜਦੋਂ ਉੱਥੇ ਗੁਰੂ ਦੇ ਲੰਗਰ ਚੱਲੇ ਨਾ, ਤੋ ਲਾਗੇ ਲਾਗੇ ਦੇ ਪਿੰਡਾਂ ਦੇ ਲੋਕ ਆਉਣ ਲੱਗੇ। ਜਦੋਂ ਗੁਰੂ ਦੇ ਸਿੱਖ ਉੱਥੇ ਲੰਗਰ ਵਰਤਾਉਂਦੇ ਤਾਂ ਉਹਨਾਂ ਦਾ ਬੋਲਚਾਲ, ਲਓ ਭੈਣ ਜੀ, ਲਓ ਬੀਬੀ ਜੀ, ਸੋ ਕਰਦਿਆਂ ਕਰਦਿਆਂ ਉਹ ਇਲਾਕੇ ਦੇ ਲੋਕਾਂ ਵਿੱਚ ਬਹੁਤ ਉਹਨਾਂ ਦਾ ਪਿਆਰ ਬਣ ਗਿਆ। ਉਹ ਇਲਾਕੇ ਦੇ ਲੋਕ ਜਦੋਂ ਫਿਰ ਇਸ ਸੰਘਰਸ਼ ਦੀ ਸਮਾਪਤੀ ਹੋਈ ਨਾ ਮੋਰਚੇ ਦੀ, ਤੇ ਇਹ ਪੰਜਾਬੀ ਲੋਕ ਜਦੋਂ ਉੱਥੋਂ ਵਾਪਸ ਆਉਣ ਲੱਗੇ ਤੇ ਉਦੋਂ ਉਹ ਲੋਕ ਲਾਈਨਾਂ ਬੰਨ੍ਹ ਕੇ ਖਲੋ ਗਏ ਅਤੇ ਰੋਣ ਲੱਗੇ, ਵਿਰਾਗ ਕਰਨ ਲੱਗੇ। ਕਹਿੰਦੇ ਅਸੀਂ ਪੜ੍ਹਿਆ ਸੀ, ਸੁਣਿਆ ਸੀ ਕਿ ਦੇਵਤੇ ਹੁੰਦੇ ਆ, ਪਰ ਦੇਵਤੇ ਵੇਖੇ ਅਸੀਂ ਪਹਿਲੀ ਵਾਰ ਆ। ਇਹਨਾਂ ਨੂੰ ਕਹਿਣ ਲੱਗੇ ਪੰਜਾਬੀ ਲੋਕਾਂ ਨੂੰ ਆਪਣਿਆਂ ਨੂੰ। ਸੋ ਕਹਿੰਦੇ ਵੀ ਦੇਵਤੇ ਅਸੀਂ ਪਹਿਲੀ ਵਾਰ ਵੇਖਿਆ, ਔਰ ਨਾਲ ਹੀ ਕਹਿਣ ਲੱਗੇ ਉਹ ਵੇਖੋ ਦੇਵਤਿਆਂ ਦੀਆਂ ਟਰਾਲੀਆਂ ਵਾਪਸ ਪੰਜਾਬ ਨੂੰ ਜਾ ਰਹੀਆਂ। ਸੋ ਬਹੁਤ ਉਹਨਾਂ ਨੇ ਮਹਿਸੂਸ ਕੀਤਾ। ਉਸ ਤੋਂ ਬਾਅਦ ਹੁਣ ਦੋ ਹਜ਼ਾਰ ਪੱਚੀ 'ਚ ਥੋੜ੍ਹੇ ਦਿਨ ਹੋਏ ਆ, ਪੰਜਾਬ ਦੇ ਵਿੱਚ ਹੜ੍ਹ ਆ ਗਏ। ਹੜ੍ਹ ਆ ਗਏ, ਬਹੁਤ ਇੱਥੋਂ ਦੇ ਲੋਕਾਂ ਦਾ ਜਾਨੀ, ਮਾਲੀ ਅਤੇ ਆਰਥਿਕ ਨੁਕਸਾਨ ਵੀ ਹੋਇਆ। ਸੋ ਜਦੋਂ ਇਹਨਾਂ ਦੀਆਂ ਚੈਨਲਾਂ ਵਾਲਿਆਂ ਨੇ ਇੰਟਰਵਿਊ ਕੀਤੀਆਂ ਤਾਂ ਖਿੜੇ ਮੱਥੇ ਇਹ ਕਹਿੰਦੇ ਰਹੇ ਸ਼ੁਕਰ ਹੈ, ਸ਼ੁਕਰ ਹੈ, ਔਰ ਇੱਥੋਂ ਤੱਕ ਕਿ ਬੋਲੇ ਸੋ ਨਿਹਾਲ ਦੇ ਜੈਕਾਰੇ ਵੀ ਗਜਾਉਂਦੇ ਰਹੇ। ਸੋ ਸਾਰੀ ਦੁਨੀਆ ਦੇ ਲੋਕਾਂ ਦੀਆਂ ਨਜ਼ਰਾਂ ਇੱਧਰ ਬਣੀਆਂ, ਭਈ ਦੁੱਖ ਤੇ ਸੁੱਖ ਆਉਂਦੇ ਰਹਿੰਦੇ ਆ, ਪਰ ਕੈਸੀ ਇਹ ਗੁਰਾਂ ਦੇ ਸਿੱਖਾਂ ਦੀ ਕੈਸੀ ਸਿੱਖਿਆ ਲਈ ਆ ਭਈ ਸੁੱਖ ਵਿੱਚ ਤਾਂ ਸਾਰੇ ਸੁਖੀ ਹੁੰਦੇ ਆ। ਇਹ ਕੌਣ ਲੋਕ ਨੇ ਜੋ ਗੁਰੂ ਦੇ ਭਾਣੇ ਦੇ ਵਿੱਚ ਦੁੱਖ ਵੀ ਆ ਗਿਆ ਨਾ ਤੇ ਸ਼ੁਕਰ ਸ਼ੁਕਰ ਕਰ ਰਹੇ ਆ। ਸੋ ਸਾਰੇ ਸੰਸਾਰ ਦੀਆਂ ਨਜ਼ਰਾਂ ਇਹਨਾਂ ਗੁਰਸਿੱਖਾਂ ਵੱਲ ਲੱਗ ਰਹੀਆਂ ਵੀ ਕੈਸੀ ਇਹਨਾਂ ਨੇ ਗੁਰਸਿੱਖਾਂ ਨੇ ਜਿਹੜੀ ਆ ਉਹ ਸਿੱਖਿਆ ਲਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁੱਖ ਮਨਾਈ।